ਕੀ ਨਵਜੋਤ ਸਿੰਘ ਸਿੱਧੂ ਪੰਜਾਬ ਕਾਂਗਰਸ ਦੇ ਮੁੜ ਪ੍ਰਧਾਨ ਬਣ ਸਕਦੇ ਨੇ? ਕੀ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਸਿਆਸਤ ਦੇ ਵਿੱਚ ਮੁੜ ਸਰਗਰਮ ਹੋਣ ਜਾ ਰਹੇ ਨੇ? ਆਖਰਕਾਰ ਪੰਜਾਬ ਕਾਂਗਰਸ ਦੇ ਵਿੱਚ ਫੇਰਬਦਲ ਦੀ ਚਰਚਾ ਦੇ ਦਰਮਿਆਨ ਨਵਜੋਤ ਸਿੰਘ ਸਿੱਧੂ ਦੀਆਂ ਸਰਗਰਮੀਆਂ ਦੇਖੀਆਂ ਗਈਆਂ ਨੇ। ਆਖਰਕਾਰ ਨਵਜੋਤ ਸਿੰਘ ਸਿੱਧੂ ਕੀ ਕਰਨ ਜਾ ਰਹੇ ਨੇ, ਕੀ ਹੈ ਪੂਰੀ ਕਹਾਣੀ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਨਵਜੋਤ ਸਿੰਘ ਸਿੱਧੂ ਦੀਆਂ ਸਰਗਰਮੀਆਂ ਦੇਖੀਆਂ ਗਈਆਂ ਨੇ, ਆਖਰਕਾਰ ਚਰਚਾ ਕੀ ਹੈ, ਕੀ ਖਬਰ ਹੈ ਪੂਰੀ?
ਗਗਨ, ਨਵਜੋਤ ਸਿੰਘ ਸਿੱਧੂ ਕੱਲ ਲਗਭਗ ਸਾਰਾ ਦਿਨ ਹੀ ਉਹ ਪਟਿਆਲੇ ਦੇ ਵਿੱਚ ਗਰਦਿਸ਼ ਕਰਦੇ ਰਹੇ, ਘੁੰਮਦੇ ਰਹੇ, ਕਦੇ ਭਟੂਰੇ ਖਾਂਦੇ ਸੀ, ਕਦੇ ਕੁਛ ਤੇ ਕਦੇ ਕੁਛ। ਉਹਨਾਂ ਨੇ ਪੰਜਾਬ ਦੀ ਸਿਆਸਤ ਬਾਰੇ ਵੀ ਬਹੁਤ ਸਾਰੀਆਂ ਚਰਚਾਵਾਂ ਪਟਿਆਲੇ ਦੇ ਅੰਦਰ ਲੋਕਾਂ ਦੇ ਨਾਲ ਕੀਤੀਆਂ, ਲੋਕਲ ਪੱਤਰਕਾਰਾਂ ਦੇ ਨਾਲ ਕੀਤੀਆਂ ਤੇ ਉਹਨਾਂ ਦੀ ਸਰਗਰਮੀ ਦੇਖੀ ਗਈ। ਸੁਭਾਵਿਕ ਜੀ ਗੱਲ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਕੱਦ ਦਾ ਆਗੂ ਜਾਂ ਸੈਲੀਬ੍ਰਿਟੀ ਜਦੋਂ ਇਸ ਤਰ੍ਹਾਂ ਨਾਲ ਘੁੰਮਦਾ ਜਾਂ ਕੋਈ ਗਤੀਵਿਧੀ ਕਰਦਾ ਤਾਂ ਪੱਤਰਕਾਰਾਂ ਦੇ ਵੀ ਕੰਨ ਖੜੇ ਹੁੰਦੇ ਆ, ਸਿਆਸੀ ਗਲਿਆਰਿਆਂ ਦੇ ਅੰਦਰ ਵੀ ਚਰਚਾ ਚੱਲਣੀ ਸੁਭਾਵਿਕ ਸੀਗੀ। ਇੱਕ ਪਾਸੇ ਗੱਲ ਚੱਲ ਰਹੀ ਹੈ ਕਿ ਕਾਂਗਰਸ ਦੇ ਅੰਦਰ ਵੱਡਾ ਉਲਟਫੇਰ ਹੋਣ ਜਾ ਰਿਹਾ ਹੈ, ਕਾਂਗਰਸ ਵੱਡੇ ਉਲਟਫੇਰ ਦੇ ਵੱਲ ਵੱਧ ਰਹੀ ਹੈ, ਪਾਰਟੀ ਦੇ ਅੰਦਰ ਜਿਹੜੀ ਹੈ ਅਸੰਤੁਸ਼ਟੀ ਹੈ, ਪਾਰਟੀ ਦੇ ਅੰਦਰ ਬਹੁਤ ਸਾਰੇ ਆਗੂ ਮੌਜੂਦਾ ਲੀਡਰਸ਼ਿਪ ਦੇ ਨਾਲ ਤਾਲਮੇਲ 'ਚ ਵੀ ਨਹੀਂ ਸਹੀ ਬੈਠ ਰਹੇ ਤੇ ਨਾਰਾਜ਼ਗੀਆਂ ਵੀ ਨੇ ਕਈ ਮਸਲਿਆਂ ਨੂੰ ਲੈ ਕੇ। ਨਵਜੋਤ ਸਿੰਘ ਸਿੱਧੂ ਕੱਲ੍ਹ ਪਟਿਆਲਾ ਸੀ। ਪਹਿਲਾਂ ਆਪਾਂ ਗੱਲ ਕਰ ਲਈਏ ਕਿ ਉਹਨਾਂ ਦੇ ਨਾਲ ਕੌਣ ਕੌਣ ਸੀ। ਉਹਨਾਂ ਦੇ ਨਾਲ ਸਮਾਣਾ ਤੋਂ ਸਾਬਕਾ ਵਿਧਾਇਕ ਤੇ ਲਾਲ ਸਿੰਘ, ਸੀਨੀਅਰ ਕਾਂਗਰਸੀ ਆਗੂ ਨੇ ਲਾਲ ਸਿੰਘ ਦੇ ਪੁੱਤਰ ਕਾਕਾ ਰਜਿੰਦਰ ਸਿੰਘ, ਉਹ ਇਕੱਲੇ ਸੀ। ਬਾਕੀ ਪਟਿਆਲੇ ਦੇ ਸਥਾਨਕ ਕਾਂਗਰਸੀ ਕੋਈ ਉਹਨਾਂ ਦੇ ਨਾਲ ਬਹੁਤੇ ਤੁਰਦੇ ਨਹੀਂ ਦਿਖੇ। ਨਾ ਹੀ ਨਵੇਂ ਜ਼ਿਲ੍ਹਾ ਪ੍ਰਧਾਨ ਬਣੇ ਬੀਬੀ ਗੁਰਸ਼ਰਨ ਰੰਧਾਵਾ ਨੇ, ਉਹ ਤੁਰਦੇ ਦਿਖਾਈ ਦਿੱਤੇ, ਨਾ ਹੀ ਕੋਈ ਹੋਰ, ਨਾ ਹੀ ਸਿੱਧੂ ਹੋਰਾਂ ਨੇ ਅਪਰੋਚ ਕੀਤੀ। ਜ਼ਰੂਰੀ ਤਾਂ ਨਹੀਂ ਹੈ, ਬੇਸ਼ੱਕ ਸਿੱਧੂ ਹੁਣੀ ਵੱਡੇ ਆਗੂ ਹੈ, ਜੇ ਬੀਬਾ ਜੀ ਪ੍ਰਧਾਨ ਬਣੇ ਸੀ ਤਾਂ ਸਿੱਧੂ ਸਾਹਿਬ ਜਾ ਕੇ ਗੁਲਦਸਤਾ ਦੇ ਆਉਂਦੇ, ਕੁਛ ਘਸਦਾ ਨਹੀਂ ਸੀ, ਜਾਂ ਬੀਬਾ ਜੀ ਆ ਜਾਂਦੇ, ਪਰ ਇਸ ਤਰ੍ਹਾਂ ਦਾ ਕੁਛ ਨਹੀਂ ਦਿਖਿਆ। ਸਿੱਧੂ ਸਾਹਿਬ ਬਾਰੇ ਚਰਚਾਵਾਂ ਕਈ ਨੇ। ਇੱਕ ਤਾਂ ਇਹ ਚਰਚਾ ਕਿ ਕੀ ਹੁਣ ਉਹ ਆਪਣੀ ਸਿਆਸੀ ਕਰਮ ਭੂਮੀ, ਆਪਣੀ ਜਨਮ ਭੂਮੀ ਨੂੰ ਹੀ ਬਣਾਉਣਗੇ, ਯਾਨੀ ਕਿ ਪਟਿਆਲੇ ਦੇ ਵਿੱਚ ਹੀ ਸਿਆਸਤ ਸਰਗਰਮ ਕਰਨਗੇ, ਕਿਉਂਕਿ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਸਰ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਸਰਗਰਮ ਨੇ।
ਦਾਅਵਾ ਵੀ ਠੋਕ ਚੁੱਕੇ ਨੇ,
ਦਾਅਵਾ ਕੀ ਠੋਕ ਚੁੱਕੇ ਨੇ, ਲਗਭਗ ਕਲੀਅਰ ਹੈ ਕਿ ਉਹੀ ਉੱਥੋਂ ਜੇ ਟਿਕਟ ਮਿਲਦੀ ਹੈ ਤਾਂ ਚੋਣ ਲੜਨਗੇ ਤੇ ਉਹ ਲਗਭਗ ਉਹਨਾਂ ਦੀ ਅੱਸੀ ਨੱਬੇ ਪਰਸੈਂਟ ਟਿਕਟ ਤੈਅ ਹੀ ਹੁੰਦੀ ਹੈ ਐਸੇ ਲੋਕਾਂ ਦੀ। ਹੁਣ ਸਿੱਧੂ ਕੀ ਕਰਨਗੇ? ਸਿੱਧੂ ਕੀ ਪਟਿਆਲੇ ਤੋਂ ਹੀ ਸਿਆਸਤ ਕਰਨਗੇ? ਜੋ ਮੇਰੇ ਕੋਲੇ ਅੱਜ ਤੋਂ ਕੁਛ ਕੁ ਦਿਨ ਪਹਿਲਾਂ ਜਾਂ ਕਹਿ ਲਈਏ ਮਹੀਨਾ ਕੁ ਪਹਿਲਾਂ ਦੀ ਜਾਣਕਾਰੀ ਆ, ਉਹ ਇਹ ਹੈ ਕਿ ਸਿੱਧੂ ਕਹਿੰਦੇ ਆ, ਉਹਨਾਂ ਨੇ ਆਪਣੇ ਵਰਕਰਾਂ ਨੂੰ ਕਿਹਾ ਹੋਇਆ ਕਿ ਤੁਸੀਂ ਆਪਣਾ ਕੰਮ ਕਰਦੇ ਰਹੋ, ਕਿਉਂਕਿ ਉਹਨਾਂ ਦੇ ਨਾਲ ਜਿਹੜੇ ਜਿਹੜੇ ਵੱਡੇ ਆਗੂਆਂ ਦੇ ਨਾਂ ਨੇ, ਉਹ 'ਚ ਨਾਜਰ ਸਿੰਘ ਮਾਨਸ਼ਾਹੀਆ, ਮਹਿੰਦਰ ਸਿੰਘ ਕੇਪੀ ਸੀਗੇ, ਉਹ ਛੱਡ ਕੇ ਅਕਾਲੀ ਦਲ 'ਚ ਹੀ ਚਲੇ ਗਏ, ਆਪਣੇ ਹਰਵਿੰਦਰ ਲਾਡੀ ਬਠਿੰਡਾ ਦਿਹਾਤੀ ਵਾਲੇ, ਜਾਣੀ ਕਈ ਨਾਂ ਨੇ ਜਿਹੜੇ ਉਹਨਾਂ ਨੇ ਉਹਨਾਂ ਨੂੰ ਝੰਡੀ ਦਿੱਤੀ ਹੋਈ ਹੈ ਕਿ ਤੁਸੀਂ ਆਪਣਾ ਕੰਮ ਕਰਦੇ ਰਹੋ। ਪਰ ਸਿੱਧੂ ਦੀ ਹਾਈ ਕਮਾਂਡ ਦੇ ਅੱਗੇ ਜਦੋਂ ਪ੍ਰਿਯੰਕਾ ਗਾਂਧੀ ਦੇ ਨਾਲ ਮਿਲ ਕੇ ਆਏ ਨੇ, ਉਦੋਂ ਦੀ ਮੈਂ ਜਾਣਕਾਰੀ ਦਿੰਦਾ ਕਿ ਉਹਨਾਂ ਦੀ ਇੱਛਾ ਹੈ ਕਿ ਮੈਂ ਮੈਨੂੰ ਮੁੱਖ ਮੰਤਰੀ ਬਣਾਇਆ ਜਾਵੇ, ਮੈਨੂੰ ਮੁੱਖ ਮੰਤਰੀ ਦਾ ਚਿਹਰਾ ਚਿਹਰਾ ਬਣਾਇਆ ਜਾਵੇ, ਪ੍ਰਧਾਨ ਬਣਾਇਆ ਜਾਵੇ, ਜਿਵੇਂ ਉਹ ਵੱਡੀ ਚੀਜ਼ ਭਾਲਦੇ ਆ। ਉਸ ਤੋਂ ਬਾਅਦ ਪਾਣੀ ਕਾਫੀ ਪੁਲਾਂ ਹੇਠੋਂ ਲੰਘ ਚੁੱਕਿਆ।
ਕਾਂਗਰਸ ਦੇ ਅੰਦਰ ਪ੍ਰਧਾਨਗੀ ਨੂੰ ਲੈ ਕੇ ਕਲੇਸ਼ ਜਾਂ ਕਹਿ ਲਈਏ ਕਿ ਘਮਸਾਨ ਗਹਿ ਗੱਚ ਹੈ। ਤਿੰਨ ਚਾਰ ਨਾਂ ਸ਼ਾਰਟਡ ਹੋ ਚੁੱਕੇ ਨੇ, ਜਿਹੜੇ ਆਪਾਂ ਆਪਣੀਆਂ ਪਹਿਲੀਆਂ ਖਬਰਾਂ 'ਚ ਦੱਸ ਚੁੱਕੇ ਹਾਂ ਕਿ ਚਰਨਜੀਤ ਸਿੰਘ ਚੰਨੀ ਹਾਈਕਮਾਨ ਤੇ ਖਾਸ ਕਰਕੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਪਹਿਲੀ ਪਸੰਦ ਨੇ। ਹਿੰਦੂ ਚਿਹਰਿਆਂ ਦੇ ਵਿੱਚ ਵਿਜੇਂਦਰ ਸਿੰਗਲਾ ਤੇ ਰਾਣਾ ਕੇਪੀ ਦੇ ਦਰਮਿਆਨ ਜਿਹੜੀ ਆ ਖਿੱਚੋਤਾਣ ਕਹਿ ਸਕਦੇ ਹਾਂ ਜਾਂ ਮੁਕਾਬਲਾ ਆ। ਜੱਟ ਬਰਾਦਰੀ ਦੇ ਅੰਦਰੋਂ ਸੁਖਜਿੰਦਰ ਰੰਧਾਵਾ ਕਾਫੀ ਅੱਗੇ ਨੇ, ਪ੍ਰਤਾਪ ਬਾਜਵਾ ਵੀ ਦਾਅਵੇਦਾਰ ਨੇ ਤੇ ਰਾਜਾ ਵੜਿੰਗ ਬਣੇ ਰਹਿਣ ਦੀ ਜੱਦੋ-ਜਹਿਦ 'ਚ ਨੇ ਤੇ ਪ੍ਰਗਟ ਸਿੰਘ ਦਾ ਨਾਮ ਵੀ ਹੈ।
ਤੇ ਪ੍ਰਗਟ ਸਿੰਘ ਵੀ।
ਹਾਲਾਂਕਿ ਕਿਹਾ ਜਾਂਦਾ ਕਿ ਪ੍ਰਗਟ ਸਿੰਘ ਦਾ ਨਾਂ ਕਿਉਂਕਿ ਜਦੋਂ ਰੰਧਾਵਾ ਅੱਗੇ ਚਲੇ ਗਏ ਤਾਂ ਉਹ ਸੁਭਾਵਿਕ ਜਿਹੀ ਗੱਲ ਹੈ ਦੂਜੇ ਜਾਂ ਤੀਜੇ ਨੰਬਰ 'ਤੇ ਫਲੋਟ ਹੋ ਜਾਣਾ ਸੀਗਾ, ਤੇ ਇਹ ਚੀਜ਼ ਜਿਹੜੀ ਚੱਲ ਰਹੀ ਆ। ਹੁਣ ਇੱਕ ਨਵੀਂ ਖਬਰ ਚੱਲ ਰਹੀ ਹੈ, ਉਹ ਵੀ ਉਹਦੇ ਬਾਰੇ ਜਾਣਕਾਰੀ ਇਕੱਠੀ ਕਰ ਰਹੇ, ਉਹ ਵੀ ਦੇ ਦਾਂਗੇ ਕਿ ਪਰ ਸਿੱਧੂ ਕੀ ਬਣ ਰਹੇ ਨੇ, ਇਹ ਇੱਕ ਵੱਡਾ ਪ੍ਰਸ਼ਨ ਹੈ।
ਹੂੰ ਇਹੀ ਸਵਾਲ ਪੁੱਛਣ ਲੱਗਿਆ ਸੀ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਕਾਂਗਰਸ ਦੇ ਪ੍ਰਧਾਨ ਬਣ ਸਕਦੇ ਨੇ ਜਾਂ ਫਿਰ ਨਹੀਂ?
ਜੋ ਗਗਨ ਹੁਣ ਤੱਕ ਦੀਆਂ ਖਬਰਾਂ ਨੇ, ਜੋ ਸੋਰਸਸ ਦੇ ਰਾਹੀਂ, ਸੂਤਰਾਂ ਦੇ ਰਾਹੀਂ ਖਬਰਾਂ ਨੇ ਜਾਂ ਸਿਆਸੀ ਗਲਿਆਰਿਆਂ ਦੇ ਅੰਦਰ ਜਿਹੜੀ ਚਰਚਾ, ਸਿਆਸੀ ਰਾਹਦਾਰੀਆਂ ਦੇ ਅੰਦਰ ਜਿਹੜੀ ਚਰਚਾ, ਉਹਦੇ ਹਿਸਾਬ ਨਾਲ ਨਵਜੋਤ ਸਿੰਘ ਸਿੱਧੂ ਦਾ ਨੰਬਰ ਪ੍ਰਧਾਨ ਵਾਲੇ ਮਸਲੇ ਦੇ ਵਿੱਚ ਤਾਂ ਲੱਗਦਾ ਹੋਇਆ ਨਜ਼ਰ ਨਹੀਂ ਆਉਂਦਾ, ਕਿਉਂਕਿ ਜਿਹੜੇ ਨਾਂ ਸ਼ੋਰਟਡ ਸ਼ਾਰਟ ਲਿਸਟਡ ਨੇ, ਜਿਹੜੇ ਨਾਂ ਸਭ ਤੋਂ ਜ਼ਿਆਦਾ ਅੱਗੇ ਚੱਲ ਰਹੇ ਨੇ, ਉਹ ਚਾਰੇ ਨਾਂ ਮੈਂ ਤੁਹਾਨੂੰ ਦੱਸਤੇ। ਉਹ ਉਸ ਤੋਂ ਬਿਨਾਂ ਜੇ ਨਵਜੋਤ ਸਿੰਘ ਸਿੱਧੂ ਹੁੰਦੇ ਤਾਂ ਉਹਨਾਂ ਦਾ ਨਾਂ ਆਉਂਦਾ, ਖਬਰਾਂ 'ਚ ਵੀ ਆਉਂਦਾ, ਜੋ ਸੋਰਸ ਬਾਰ-ਬਾਰ ਚੀਜ਼ਾਂ ਦੱਸ ਰਹੇ ਨੇ। ਇੱਕ ਐ ਨਹੀਂ ਹੈ ਕਿ ਇੱਕ ਸੋਰਸ ਦੱਸ ਰਿਹਾ, ਕਾਂਗਰਸ ਨਾਲ ਸੰਬੰਧਿਤ ਵੱਖ-ਵੱਖ ਸੋਰਸਸ ਤੋਂ ਲਗਭਗ ਨੱਬੇ ਅੱਸੀ ਪਰਸੈਂਟ ਮੁਕੰਮਲ ਜੀ ਸੇਮ ਜੀ ਜਾਣਕਾਰੀ ਆ ਰਹੀ ਹੈ। ਤਾਂ ਇਹੀ ਕਾਰਨ ਹੈ ਕਿ ਨਵਜੋਤ ਸਿੰਘ ਸਿੱਧੂ ਪ੍ਰਧਾਨ ਵਾਲੇ ਮਸਲੇ 'ਚ ਤਾਂ ਹੈ ਨਹੀਂ, ਪਰ ਹੁਣ ਉਹਨਾਂ ਦਾ ਅਚਾਨਕ ਪਟਿਆਲੇ 'ਚ ਸਰਗਰਮ ਹੋਣਾ ਇਹ ਕੰਨ ਖੜੇ ਕਰਦਾ ਕਿ ਕੀ ਨਵਜੋਤ ਸਿੰਘ ਸਿੱਧੂ ਉਸ ਜੋੜ ਤੋੜ ਵੱਲ ਵਧ ਰਹੇ ਨੇ ਜਿਹੜੀ ਪੰਜਾਬ ਕਾਂਗਰਸ 'ਚ ਚੱਲ ਰਹੀ ਹੈ। ਕੋਈ ਲੀਡਰ ਬਣਨ ਦੇ ਲਈ, ਕੋਈ ਕਿਸੇ ਨੂੰ ਬਣਾਉਣ ਦੇ ਲਈ, ਕੋਈ ਕਿਸੇ ਨੂੰ ਹਟਾਉਣ ਦੇ ਲਈ, ਕੋਈ ਕਿਸੇ ਨੂੰ ਰੋਕਣ ਦੇ ਲਈ ਜਿਹੜੀ ਜੋੜ ਤੋੜ ਕਰ ਰਹੇ ਹੈ, ਕੀ ਨਵਜੋਤ ਸਿੰਘ ਸਿੱਧੂ ਉਹਦਾ ਉਹਦੇ ਹਿੱਸੇਦਾਰ ਹੋਣਗੇ? ਜਿਵੇਂ ਉਹ ਕੱਲ੍ਹ ਕਰੇ, ਕੱਲ੍ਹ ਉਹਨਾਂ ਨੇ ਕਾਂਗਰਸ ਦੇ ਬਾਰੇ ਕੋਈ ਵੀ ਟਿੱਪਣੀ ਕਰਨ ਤੋਂ ਗੁਰੇਜ਼ ਕੀਤਾ, ਉਹਨਾਂ ਨੇ ਕੋਈ ਟਿੱਪਣੀ ਨਹੀਂ ਕੀਤੀ, ਸਿਆਸਤ ਬਾਰੇ ਗੱਲਾਂ ਕਰਦੇ ਰਹੇ।
ਹਾਂ, ਸਿਆਸਤ ਬਾਰੇ ਪਰ ਕੀਤੀ।
ਹੁਣ ਇਹ ਸਭ ਤੋਂ ਵੱਡੀ ਗੱਲ ਹੈ ਕਿ ਉਹ ਇੱਥੇ ਚੁੱਪ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਤਾਂ ਬੋਲ ਪੜਾਕ ਵਜੋਂ ਜਾਣੇ ਜਾਂਦੇ ਨੇ, ਤਾਂ ਉਹ ਇੱਥੇ ਚੁੱਪ ਰਹੇ, ਬੜੀ ਸਮਝਦਾਰੀ ਕਹਿ ਸਕਦੇ ਹਾਂ ਕਿ ਉਹਨਾਂ ਨੇ ਇਸ ਮਸਲੇ 'ਤੇ ਵਰਤੀ ਹੈ। ਹੁਣ ਉਹ ਕਿਉਂ ਚੁੱਪ ਨੇ? ਕਿ ਉਹਨਾਂ ਨੂੰ ਕੋਈ ਇਸ਼ਾਰਾ ਮਿਲਿਆ ਚੁੱਪ ਰਹਿਣ ਦਾ, ਜਾਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਠੰਡ ਰੱਖੋ, ਆਪਾਂ ਤੁਹਾਡਾ ਕੋਈ ਹੱਲ ਕੱਢਾਂਗੇ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ। ਹੁਣ ਨਵਜੋਤ ਸਿੰਘ ਸਿੱਧੂ ਅੱਗੇ ਕੀ ਕਰਦੇ ਨੇ, ਇਹ 'ਤੇ ਨਿਗਾਹ ਟਿਕੀ ਰਹੂਗੀ। ਪਰ ਇੱਕ ਗੱਲ ਇਹ ਹੈ ਕਿ ਜਿਹੜੇ ਉਹਨਾਂ ਦੇ ਬਹੁਤੇ ਨਜ਼ਦੀਕ ਕਾਂਗਰਸੀ ਸੀ, ਜਿਹਦੇ ਵਿੱਚ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਕਈ ਲੋਕ ਸੀਗੇ, ਉਹ ਕੱਲ੍ਹ ਉਹਨਾਂ ਦੇ ਨਾਲ ਨਹੀਂ ਦਿਖੇ। ਉਹਨਾਂ ਪਟਿਆਲੇ ਤੋਂ ਬਾਹਰ ਵੀ ਸੀਗੇ, ਸ਼ਮਸ਼ੇਰ ਦੂਲੋ ਨੇ, ਹੋਰ ਬਹੁਤ ਨਾਂ ਨੇ, ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ, ਉਹ ਵੀ ਬਹੁਤੇ ਨਾਲ ਨਹੀਂ ਦਿਖੇ। ਉਹਨਾਂ 'ਚੋਂ ਕਈ ਆਗੂ ਤਾਂ ਜਿਹੜੇ ਆ ਉਹ ਗਾਹੇ ਬਗਾਹੇ ਕਾਂਗਰਸ ਦੀ ਬਾਕੀ ਲੀਡਰਸ਼ਿਪ ਦੇ ਨਾਲ ਜਾਂ ਕਾਂਗਰਸ ਦੇ ਸਮਾਗਮਾਂ ਦੇ ਵਿੱਚ ਵਿਚਰਦੇ ਨਜ਼ਰ ਆਉਂਦੇ ਆ। ਤੇ ਉਹ ਤਾਂ ਉਹ ਜਾਣਕਾਰੀ ਹੈ ਕਿ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਕੰਮ ਜਾਰੀ ਰੱਖੋ, ਬਾਅਦ 'ਚ ਦੇਖਦੇ ਆ ਕੀ ਹੈ। ਹੁਣ ਚਰਚਾ ਇਹ ਹੈ ਕਿ ਕੱਲ੍ਹ ਧੀਮਾਨ ਪਰਿਵਾਰ 'ਚੋਂ ਵੀ ਕੁਛ ਨਹੀਂ, ਕੋਈ ਨਹੀਂ ਦਿਖਿਆ। ਹੁਣ ਦਾਅਵੇ ਤਾਂ ਬਹੁਤ ਸਾਰੇ ਕੀਤੇ ਜਾ ਰਹੇ ਨੇ, ਕਈ ਟਿਕਟ ਦੇ ਚਾਹਵਾਨ ਜਾਂ ਹਲਕੇ ਇੰਚਾਰਜ ਲੱਗੇ ਹੋਏ ਨੇ ਪੁਰਾਣੇ, ਉਹ ਇਹ ਦਾਅਵਾ ਕਰਦੇ ਨੇ ਕਿ ਸਿੱਧੂ ਸਾਨੂੰ ਟਿਕਟ ਦਵਾ ਲਿਆਊਗਾ। ਇਹ ਜਾਣੀ ਕਿ ਇੱਕ ਤਰ੍ਹਾਂ ਨਾਲ ਕਾਫੀ ਉਲਝਣ ਪੈਦਾ ਕਰਦਾ ਕਿ ਨਵਜੋਤ ਸਿੰਘ ਸਿੱਧੂ ਦੀ ਸੈਟਿੰਗ ਹੋਈ ਹੈ ਕਿ ਮੈਨੂੰ ਚਾਰ ਪੰਜ ਟਿਕਟਾਂ ਦੇ ਦਿਓ, ਬਾਕੀ ਤੁਸੀਂ ਜਿਹਨੂੰ ਬਣਾਉਣਾ ਬਣਾਈ ਜਾਇਓ। ਇਹ ਹੁਣ ਦੇਖਣ ਵਾਲੀ ਗੱਲ ਹੈ, ਪਰ ਨਵਜੋਤ ਸਿੰਘ ਸਿੱਧੂ ਆਉਂਦੇ ਦਿਨਾਂ ਦੇ ਵਿੱਚ ਸਿਆਸੀ ਤੌਰ ਤੇ ਕੁਛ ਨਾ ਕੁਛ ਤਾਂ ਕਰਨਗੇ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।